ਸਵਾਗਤ ਹੈ ਇੱਕ ਵਾਰੀ ਫੇਰ ਇੱਕ ਨਵੀਂ ਵੀਡੀਓ ਵਿੱਚ। ਇਹਦੇ ਵਿੱਚ ਆਪਾਂ ਹੁਣ ਫੇਰ ਇੱਕ ਨਵਾਂ ਗੁਰੂ ਘਰ ਦੇ ਵਿੱਚ ਆਏ ਆ, ਜਿਹੜਾ ਕਿ ਇੱਥੇ ਵਿਲੀਅਮ ਲੇਕ ਦੇ ਵਿੱਚ ਬਣਿਆ ਹੋਇਆ। ਇਸ ਗੁਰਦੁਆਰਾ ਸਾਹਿਬ ਦਾ ਨਾਂ ਆ ਲਿਖਿਆ ਹੋਇਆ, ਗੁਰਦੁਆਰਾ ਸਾਹਿਬ ਵੈਸਟਰਨ ਸਿੰਘ ਸਭਾ ਐਸੋਸਿਏਸ਼ਨ। ਤੇ ਗੱਲ ਇੱਥੇ ਵੀ ਉਹੀ ਆ ਗਈ, ਗੁਰਦੁਆਰਾ ਸਾਹਿਬ ਜਿਹੜਾ ਪੰਜਾਬੀ 'ਚ ਲਿਖਿਆ ਹੋਇਆ ਉਹ ਥੱਲੇ ਆ ਤੇ ਅੰਗਰੇਜ਼ੀ 'ਚ ਉੱਪਰ ਆ। ਜੇ ਹੋ ਸਕੇ ਕਰੈਕਟ ਕਰਨਾ ਚਾਹੀਦਾ ਪੰਜਾਬੀ 'ਚ ਉੱਤੇ। ਬਾਕੀ ਗੁਰਦੁਆਰਾ ਸਾਹਿਬ ਦੇਖਦੇ ਹਾਂ ਆਪਾਂ ਕਿਸ ਤਰ੍ਹਾਂ ਦਾ। ਜਿਹੜਾ ਪਹਿਲਾਂ ਵਾਲਾ ਗੁਰਦੁਆਰਾ ਸਾਹਿਬ ਸੀ ਉਹ ਇਸ ਸਾਈਡ ਸੀਗਾ, ਉੱਥੋਂ ਇਹ ਗੁਰਦੁਆਰਾ ਸਾਹਿਬ ਦੀਂਦਾ ਸੀਗਾ ਤੇ ਇੱਥੋਂ ਵੀ ਉਹ ਦਿਖਦਾ ਹੋਣਾ, ਆਪਾਂ ਬਾਅਦ 'ਚ ਦੇਖਦੇ ਹਾਂ ਆ ਕੇ। ਤੇ ਉਹ ਸੀਗਾ ਜੇ ਆਪਾਂ ਜ਼ੂਮ ਕਰਕੇ ਦਿਖਾਉਂਦੇ ਹਾਂ, ਇੱਥੋਂ ਗੁਰਦੁਆਰਾ ਸਾਹਿਬ ਉਹ ਆਹ ਸੀਗਾ ਬਲੂ ਕਲਰ ਵਾਲਾ ਜਿਹੜਾ ਨਿਸ਼ਾਨ ਸਾਹਿਬ ਆ ਦੇ ਆਹ ਗੁਰਦੁਆਰਾ ਸਾਹਿਬ ਆ। ਇਹਦੇ ਤੋਂ ਬਸ ਇੰਨੇ ਕੁ ਫਰਕ ਨਾਲ ਇਹ ਗੁਰਦੁਆਰਾ ਸਾਹਿਬ ਆ। ਤੇ ਹੁਣ ਆਪਾਂ ਇਹਦੀ ਆਹ ਐਂਟਰੈਂਸ ਆ, ਇੱਥੇ ਆਹ ਇੱਧਰ ਪਾਰਕਿੰਗ ਬਣੀ ਹੋਈ ਆ ਤੇ ਆਹ ਆਸੇ ਪਾਸੇ ਦੇਖੋ ਉਹ ਧੂੰਆਂ ਤੁਹਾਨੂੰ ਨਿਕਲਦਾ ਦੀਂਦਾ ਹੋਣਾ। ਇੱਥੇ ਫੈਕਟਰੀਆਂ ਲੱਗੀਆਂ ਹੋਈਆਂ ਨੇ, ਆਹ ਘਰ ਨੇ ਹਾਲ ਬਣੇ ਹੋਏ ਤੇ ਇਹ ਥੋੜ੍ਹਾ ਜਿਹਾ ਉਹਦੇ ਨਾਲੋਂ ਉਚਾਈ 'ਚ ਆ, ਉੱਚਾ ਬਣਿਆ ਹੋਇਆ। ਤੇ ਆਹ ਹੈਗਾ ਉਹ ਗੁਰਦੁਆਰਾ ਸਾਹਿਬ, ਨਿਸ਼ਾਨ ਸਾਹਿਬ ਇੱਧਰ ਲੱਗਿਆ ਹੋਇਆ ਤੇ ਗੁਰਦੁਆਰਾ ਸਾਹਿਬ ਦੀ ਉਹ ਇਮਾਰਤ। ਤੇ ਉੱਥੇ ਹੁਣ ਆਪਾਂ ਚੱਲ ਕੇ ਦੇਖਦੇ ਹਾਂ, ਨਾਲੇ ਤੁਹਾਨੂੰ ਦਿਖਾਉਣੇ ਆ। ਆਹ ਗੁਰਦੁਆਰਾ ਸਾਹਿਬ ਆ, ਇੱਧਰ ਹਿਰਨ ਫਿਰਦਾ ਗੁਰਦੁਆਰਾ ਸਾਹਿਬ 'ਚ। ਤੇ ਤੁਹਾਨੂੰ ਦਿਖਾਈਏ ਹਿਰਨ ਵੀ, ਹਿਰਨ ਹੈਗਾ ਆਹ ਸੀ, ਆਹ ਦੇਖੋ। ਤੇ ਇਹ ਗੁਰਦੁਆਰਾ ਸਾਹਿਬ ਆ ਸਾਰਾ, ਆਹ ਨਿਸ਼ਾਨ ਸਾਹਿਬ ਇੱਥੇ ਤੇ ਆਹ ਸੀਗਾ ਪੀਲੇ ਰੰਗ ਦਾ ਨਿਸ਼ਾਨ ਸਾਹਿਬ ਆ ਇਹ ਇੱਥੇ। ਤੇ ਗੁਰਦੁਆਰਾ ਸਾਹਿਬ ਦੀ ਇਮਾਰਤ ਇੱਥੇ ਬਹੁਤ ਸੋਹਣੀ ਖੂਬਸੂਰਤ ਬਣੀ ਹੋਈ ਆ ਤੇ ਇਹ ਮੈਨੂੰ ਤਿੰਨ ਮੰਜ਼ਿਲਾ ਲੱਗਦਾ, ਜਿਵੇਂ ਉਹ ਪਹਿਲਾਂ ਵਾਲਾ ਦੋ ਮੰਜ਼ਿਲਾ ਸੀ, ਇਹ ਤਿੰਨ ਮੰਜ਼ਿਲਾ ਲੱਗਦਾ। ਤੇ ਅੰਦਰ ਚੱਲ ਕੇ ਆਉਂਦੇ ਆ, ਦੇਖਦੇ ਆ ਜੇ ਓਪਨ ਹੋਇਆ ਤਾਂ ਅੰਦਰ ਵੀ ਚੱਲਦੇ ਆ। ਤੇ ਬਾਕੀ ਇੱਧਰੋਂ ਇੱਧਰਲੀ ਸਾਈਡ ਤੋਂ ਇਹ ਗੁਰਦੁਆਰਾ ਸਾਹਿਬ ਇਸ ਤਰ੍ਹਾਂ ਦਾ ਆ ਜਿਹੜਾ ਦੇਖਦਾ ਬਹੁਤ ਸੋਹਣਾ, ਇਹ ਸੋਹਣੀ ਇਮਾਰਤ ਬਣੀ ਹੋਈ ਹੈ ਵੀ। ਤੇ ਆਹ ਨਿਸ਼ਾਨ ਸਾਹਿਬ ਤੇ ਆਹ ਗੁਰਦੁਆਰਾ ਸਾਹਿਬ ਦੀ ਇਮਾਰਤ ਜਿਹੜੀ ਬਹੁਤ ਖੂਬਸੂਰਤ ਬਣੀ ਹੋਈ ਆ ਤੇ ਥਾਂ ਵੀ ਇਹ ਕਾਫੀ ਆ ਤੇ ਕਮਿਊਨਿਟੀ ਵੀ ਇਹਦਾ ਮਤਲਬ ਇੱਥੇ ਕਾਫੀ ਹੋਣੀ ਆ। ਵੈਸੇ ਕਹਿੰਦੇ ਪੁਰਾਣੇ ਲੋਕ ਇੱਥੋਂ ਮੂਵ ਵੀ ਹੋ ਗਏ ਕਾਫੀ। ਬਾਕੀ ਆਪਾਂ ਅੰਦਰ ਚੱਲ ਕੇ ਦੇਖਦੇ ਹਾਂ ਇੱਥੇ ਗੁਰਦੁਆਰਾ ਸਾਹਿਬ ਨੂੰ। ਆ ਜਾਓ ਫਿਰ।
ਕਿਰਪਾ ਧਾਰ ਜਗਤ ਜਲੰਦਾ ਰੱਖ ਲੈ।
ਆਪਣੀ ਕਿਰਪਾ ਧਾਰ। ਜਗਤ ਜਲੰਦਾ ਰੱਖ ਲੈ, ਆਪਣੀ ਕਿਰਪਾ ਧਾਰ। ਜਗਤ ਜਲੰਦਾ ਰੱਖ ਲੈ, ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ। ਵਾਹਿਗੁਰੂ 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 ਧੰਨ ਵਾਹਿਗੁਰੂ, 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 ਵਾਹਿਗੁਰੂ।
ਆਹ ਥੱਲੇ ਨੂੰ ਪੌੜੀਆਂ ਜਾਂਦੀਆਂ ਨੇ ਤੇ ਉੱਧਰ ਸਾਈਡ ਲੰਗਰ ਹਾਲ ਆ। ਆ ਜਾਓ। ਵੈਸੇ ਉੱਥੇ ਕਲਾਸ ਲੱਗੀ ਹੋਈ ਸੀ ਛੋਟੇ ਬੱਚਿਆਂ ਦੀ ਤੇ ਇੱਧਰ ਲੰਗਰ ਲੰਗਰ ਹਾਲ ਦੇਖੋ ਇੱਧਰਲੀ ਇੱਧਰਲੀ ਸਾਈਡ ਲੰਗਰ ਹਾਲ ਆਹ ਲੰਗਰ ਹਾਲ ਆ ਜਾਓ ਵੀ, ਲੰਗਰ ਹਾਲ ਇੱਧਰਲੀ ਸਾਈਡ ਤੋਂ ਦਰਸ਼ਨ ਕਰਾਈ। ਆਹ ਲੰਗਰ ਹਾਲ। ਜ਼ਰੂਰੀ ਬੇਨਤੀ।
ਲੈ ਵੀ ਵਿਲੀਅਮ ਲੇਕ ਦੇ ਇਸ ਗੁਰਦੁਆਰਾ ਸਾਹਿਬ ਦੀ ਆਪਾਂ ਵੀਡੀਓ ਬਣਾ ਲਈ ਤੇ ਤੁਹਾਨੂੰ ਦਿਖਾਤੀ। ਆਸ ਕਰਦੇ ਤੁਹਾਨੂੰ ਵਧੀਆ ਲੱਗੀ, ਦੇਖਦੇ ਰਹੋ। ਧੰਨਵਾਦ, ਸ਼ੁਕਰੀਆ। ਗੁਰਦੁਆਰਾ ਸਾਹਿਬ ਦੇ ਵਿੱਚ ਹਿਰਨ ਵੀ ਫਿਰਦੇ ਆ ਆਹ ਸਾਰੇ। ਤੇ ਗੁਰਦੁਆਰਾ Sahib William lake ਤੇ ਇੱਧਰ ਆਹ ਵਿਲੀਅਮ ਲੇਕ ਦਾ ਇੱਕ ਵਿਊ ਆ।
Head northeast, then turn right.
ਸਾਰੇ ਘਰ ਨੇ ਇੱਥੇ ਤੇ ਲੱਖ ਡੇਢ ਲੱਖ ਦੀ ਕਹਿੰਦੇ ਆਬਾਦੀ ਆ, ਬਾਕੀ ਵਾਲਾ ਆਪਾਂ ਨੂੰ ਪਤਾ ਨਹੀਂ। ਕੰਮਕਾਰ ਸੌਖੇ ਮਿਲ ਜਾਂਦੇ ਇੱਥੇ, ਉਹਦਾ ਕਾਰਨ ਇਹ ਆ ਕਹਿੰਦੇ ਸਾਰੇ ਇੱਥੇ ਬੁੜੇ ਬੜੇ ਹੀ ਰਹਿ ਗਏ, ਜਿਹੜੀ ਯੰਗ ਬਲੱਡ ਆ ਉਹ ਹੋਰਾਂ ਸਿਟੀਆਂ ਦੇ ਵਿੱਚ ਮੂਵ ਹੋ ਜਾਂਦੇ ਆ। ਤੇ ਹੁਣ ਇਹ ਕਿੰਨਾ ਕੁ ਸੱਚ ਹੈ ਆਪਾਂ ਨੂੰ ਪਤਾ ਨਹੀਂ, ਇੱਥੇ ਸੁਣਨ ਚ ਆਇਆ ਜਿਹੜਾ ਉਹਨਾਂ ਕੁ ਸੁਣਨ ਨਾਲ ਸਾਂਝਾ ਕਰਦੇ ਆ। ਤੇ ਆਹ ਧੂੰਆਂ ਜਿੱਥੇ ਨਿਕਲ ਰਿਹਾ, ਇਹ ਕੰਮਾਂ ਕਾਰਾਂ ਦਾ ਹੀ ਲੱਗਦਾ ਕਿਸੇ ਦਾ। ਦੇਖੋ ਕਿੰਨਾ ਜ਼ਿਆਦੇ ਆ। ਆਹ ਦੇ ਆਹ ਤਾਂ ਬਾਹਲਾ ਹੀ ਜ਼ਿਆਦੇ ਆ, ਚੱਕੇ ਪਏ ਨੇ ਫੱਟੇ। ਤੇ ਠੰਡ ਠੀਕ ਆ, ਵਧੀਆ। ਨਵੰਬਰ ਦਾ ਮਹੀਨਾ ਚੱਲ ਪਿਆ ਜਿਵੇਂ, ਇੰਨੀ ਨਹੀਂ ਹੈਗੀ।
Head southwest toward Pine Street, then turn right onto Pine Street.
ਆਹ ਦੇਖੋ, ਬਾਕੀ ਤੁਸੀਂ ਹਿਸਾਬ ਕਿਤਾਬ ਆਪ ਹੀ ਲਾ ਲਓ। ਗੁਰਦੁਆਰਾ ਸਾਹਿਬ ਕਾਫੀ ਖੁੱਲ੍ਹਾ ਡੁੱਲ੍ਹਾ ਤੇ ਅੰਦਰ ਵੀ ਵਧੀਆ, ਤੇ ਕਲਾਸਾਂ ਲੱਗੀਆਂ ਹੋਈਆਂ ਸੀ ਜਵਾਕਾਂ ਦੀਆਂ, ਉਹਨਾਂ ਕਰਕੇ ਆਪਾਂ ਉੱਥੇ ਦਰਬਾਰ ਸਾਹਿਬ 'ਚ ਕੁਛ ਬੋਲੇ ਨਹੀਂ ਹੈਗੇ। ਤੇ ਬਾਕੀ ਤੁਸੀਂ ਦੇਖ ਹੀ ਲਿਆ ਹੁਣ, ਦੋ ਮੰਜ਼ਿਲਾ ਹੀ ਆ ਅਸਲ 'ਚ, ਤੀਜੀ ਮੰਜ਼ਿਲ 'ਤੇ ਗੁਰੂ ਗ੍ਰੰਥ ਸਾਹਿਬ ਦਾ ਹੋਰ ਹੋਣੇ ਆ ਗੁਰੂ ਗ੍ਰੰਥ ਸਾਹਿਬ ਦੇ ਸਰੂਪ, ਤੇ ਮੇਨ ਤਾਂ ਹੇਠਾਂ ਲੰਗਰ ਹਾਲ, ਉਦੋਂ ਉੱਪਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼। ਤੇ ਰੌਣਕ ਮੇਲਾ ਸੀਗਾ ਵਧੀਆ। ਚਲੋ ਫਿਰ ਮਿਲਦੇ ਹਾਂ, ਆਸ ਕਰਦੇ ਤੁਹਾਨੂੰ ਵਧੀਆ ਲੱਗੀ ਹੋਊ ਅੱਜ ਦੀ ਇਹ ਵੀਡੀਓ।